ਇੱਧਰ ਆ ਜਾ ਢਿੱਲੋਂ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon dairy farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਆਪਾਂ ਭੁੱਲਰ ਡੈਰੀ ਫਾਰਮ ਇੱਥੋਂ ਕਵਰ ਕਰਦੇ ਪਏ, ਸੱਤ ਅੱਠ ਨਾਗਾ, ਕੱਲੇ ਕੱਲੇ ਨਾਗ ਬਾਰੇ ਡਿਟੇਲ ਵੀਰ ਤੋਂ ਲੈ ਕੇ ਦੇਵਾਂਗੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਮੇਰੇ ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ੍ਰੀ ਅਕਾਲ ਜੀ। ਨਾ ਬਾਈ ਮੇਰਾ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ ਉਨਾਹਠ।
ਉਨਾਹਠ।
ਅੱਜ ਫਿਰ ਮੇਲਾ ਹੀ ਲਾਦਾ ਬੈੜਾਂ ਦਾ ਹੈ, ਖੜੀਆਂ ਗਈਆਂ ਚਾਰ ਦੁਨੀ ਅੱਠ, ਅੱਠ ਬੈੜਾਂ ਖੜੀਆਂ ਹਨਾ।
ਮੇਲੇ ਹੀ ਲਾਤਾ ਯਾਰ। ਅੱਠ ਬੜਾ ਖੜੀਆਂ, ਬਾਕੀ ਹੋਰ ਖੜੇ ਛੇ ਬੜਾ ਹੁਣ ਵੇਚ ਕੇ ਹਟਿਆ ਬਾਈ, ਚੜਾ ਕੇ ਹਟਿਆ।
ਠੀਕ ਹੈ
ਦੋ ਆ ਤਿੰਨ ਵੇਚੀਆਂ ਖੜੀਆਂ, ਉਹ ਇੱਕ ਉਹ ਖੜੀ ਆ, ਇੱਕ ਉਹ ਖੜੀ ਆ।
ਠੀਕ ਹੈ, ਫਿਰ ਦੋ ਤਿੰਨ ਹਜ਼ਾਰ ਨਾਲ ਚੱਕੀ ਤੁਰਿਆ ਜਾਣਾ।
ਚੱਕੀ ਤੁਰੇ ਨਾ ਦੋ ਤਿੰਨ ਹਜ਼ਾਰ ਨਾ ਜਾਣ ਦੇ ਪਾਰ ਆ, ਹੋਰ ਲਿਆਲਾ ਵੇਚੀ ਜਾਂਦੇ ਬਸ ਨਾਲ।
ਠੀਕ ਹੈ, ਮੋਬਾਈਲ ਨੰਬਰ ਬੋਲੀ ਦੁਬਾਰੇ ਕਰਾਂ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਪਹਿਲਾ ਨੰਬਰ ਜਿਹੜੀ ਬੱਚੀ ਦੇਖਦੇ ਆ ਪਲੂਣ, ਦੰਦੋ ਕਿਵੇਂ ਆਈ?
ਹਾਂਜੀ, ਦੰਦੋ ਚਾਰ ਦੰਦ ਜੀ।
ਚਾਰ ਦੰਦ, ਪਹਿਲਾ ਸੂਆ।
ਪਹਿਲਾਂ ਤਾਂ ਠੰਡੀ ਸੀਲ ਦੇਖ ਲੈ ਯਾਰ ਬਾਈ ਯਾਰ, ਇੰਨੀਆਂ ਮਿਲਦੀਆਂ ਕਿਤੇ? ਢਿੱਲੋਂ ਤੂੰ ਵੀ ਜਾਨਾ ਵੀਡੀਓ ਬਣਾਉਣ, ਤੈਨੂੰ ਵੀ ਪਤਾ।
ਠੀਕ ਆ, ਬਰਫ਼ ਦੀ ਛਿੱਲੀ ਵੀ ਆਈ ਜਾਵਾਂ। ਕਿੰਨਾ ਕੁ ਦੁੱਧ ਦੇ ਦੂਗੀ? ਚੰਗੀ ਸੇਵਾ ਕਰ ਲਾਂਗੇ ਜੀ।
ਪੱਚੀ ਲੀਟਰ ਬਾਈ।
ਰੇਟ ਇਹਦਾ ਕੀ ਰੱਖਿਆ?
ਰੇਟ ਲੈਣ ਦੇਣ ਵਾਲੀ ਗੱਲ ਹੀ ਆ ਬਾਈ, ਪੂਰੇ ਲੱਖ ਦੀ ਵੱਛੀ ਛੱਡਣੀ ਆ।
ਮਾੜਾ ਮੋਟਾ ਮਾਨਤਾਨ ਕੋਈ ਨਾ ਥੇ, ਕਿਹੜੀ ਕਿੱਧਰੋਂ ਆਈ ਕਿੱਧਰ ਗਈ, ਬਾਇਓਡਾਟਾ ਦੱਸਾਂਗੇ।
ਕਰੂੰਗਾ ਸਾਰਾ ਕੁਛ ਆ ਇਹਦਾ, ਸਾਰਾ ਬਾਇਓਡਾਟਾ ਬਾਈ, ਕਿਹੜੇ ਫਾਰਮ ਚੋਂ ਲੈਤੀ, ਕਿੱਥੋਂ ਲੈਤੀ ਆ।
ਠੀਕ ਹੈ
ਲੱਤਾਂ ਚੌੜੀਆਂ ਕਰਕੇ ਖੜ ਗਈ ਬੱਚੀ, ਲੈ ਜੱਫੀ ਪਾ ਲਈ ਬੱਚੀ ਨੂੰ।
ਠੀਕ ਹੈ, ਭਲਾ ਬਣ ਜਾਵੇ ਥੋੜੇ ਹਨਾ।
ਹੈਲਦੀ ਆ, ਭਲਾ ਦਾ ਪਾਈਆਂ ਨੀ।
ਤੋਰਾ ਤਾਰਾ ਓਕੇ ਆ ਤੇ ਲੱਖ ਚ ਮਾਨਤਾਨ ਆਪਾਂ ਕਰ ਦਾਂਗੇ ਹਨਾ।
ਇੱਕ ਨੰਬਰ ਕਰ ਦੂੰਗਾ ਬਾਈ ਯਾਰ, ਦੇਖ ਤਾਂ ਲੈ ਤੂੰ ਬੈਠ,
ਠੀਕ ਹੈ, ਤੋਰਾ ਤਾਰਾ ਤਾਂ ਓਕੇ, ਤੋਰ ਲਾ ਕੇ ਵੀਡੀਓ ਲੰਬੀ ਵਾਲੀ ਹੋ ਜੂ ਆਪਣੀ।
ਬਾਲੀ ਲੰਬੀ ਹੋ ਜੂ।
ਠੀਕ ਹੈ, ਦੋ ਨੰਬਰ ਬੱਚੀ ਪਲੂਣ ਫੇਰ ਆ ਗਈ ਹਨਾ।
ਦੋ ਦੰਦ ਬੱਚੀ ਡਾਕਟਰ ਆਪਣਾ ਢਿੱਲੋਂ
ਦੋ ਦੰਦ, ਕਹਿ ਦਿਨ ਕੱਢਦੀ ਏ,
ਕੱਢਦੀ ਆ ਪੰਦਰਾਂ ਲੈ ਲੈ ਬੱਚੀ, ਇਹ ਵੀ ਦੇਖ ਲੈ, ਲੈ ਬਰਫ ਜਿਹਾ ਸਿੱਲੀ ਲੈ ਬਾਈ ਯਾਰ, ਕਿ ਮੈਂ ਮਰਜੀ ਤਾਂ ਤੋਂ ਲੈ ਕੇ ਥੱਲੇ ਤੱਕ ਲੈ,
ਇਹ ਨਹੀਂ ਗੱਲ ਵੀ ਲੱਤ ਬਾਂਹ ਮਾਰ ਜੂ ਇਹ। ਠੀਕ ਹੈ, ਮੂੰਹ ਮੱਥਾ ਕਿਵੇਂ ਇਹਦਾ?
ਬੜੀ ਚੰਗੀ ਬੱਚੀ ਆ ਡਾਕਟਰ,
ਠੀਕ ਹੈ, ਦੋ ਦੰਦ ਤੇ ਦਿਨ ਸਹੀ ਜੇ ਕਹਿ ਲੈ ਜੂਗੀ
ਪੰਦਰਾਂ ਦਿਨ ਲੈਂਦੀ ਆ। ਲੈ ਫੇਸ ਕੁਆਲਿਟੀ ਲੈ।
ਪੰਦਰਾਂ ਦਿਨ ਬਾਕੀ, ਮੂੰਹੋਂ ਦੋ ਦੰਦ ਆ।
ਹਾਂ, ਪੀਡੀਐਫ ਦੇ ਸੀਮਨ ਦੀਆਂ ਬੱਚੀਆਂ ਬਾਈ ਸਾਰੀਆਂ।
ਠੀਕ ਹੈ, ਪੀਡੀਐਫ ਇਹਦੇ ਕਿੰਨਾ ਕੁ ਅੰਦਾਜ਼ਾ ਇਹ ਦੁੱਧ ਪਾ ਦੂਗੀ ਇਹ?
ਹਾਂ, ਦੁੱਧ ਬਾਈ ਯਾਰ ਜਿਹੜੇ ਹਿਸਾਬ ਨਾਲ ਬੱਚੀ ਆ, ਸਰੀਰ ਆ, ਅੰਗ ਲੱਗਿਆਗਾ, ਅਠਾਈ ਲੀਟਰ ਦੁੱਧ, ਇਹ ਖਾਤਰ ਕੋਈ ਮੈਂ ਨਹੀਂ ਰੱਖਦਾ ਬੱਚੀ ਨੂੰ।
ਰੇਟ ਕੀ ਰੱਖਿਆ ਆਪਾਂ ਇਹਦਾ?
ਇੱਕ ਲੱਖ ਤੀਹ ਬਾਈ ਕਰੂੰਗਾ।
ਮਾਨਦਾਨ ਹੋ ਜਾਊਗਾ। ਅੱਗੇ ਤਿੰਨ ਨੰਬਰ ਵੱਛੀ ਆ ਗਈ,
ਹਾਂ, ਇਹ ਵੀ ਬਰਫ ਦੀ ਸਿਲੀ ਆ ਜਿਵੇਂ ਕਹਿਤਾ ਸੀ।
ਇਹ ਸੂਆ ਕਿਹੜਾ ਜੀ?
ਪਲੂਣ ਬੱਚੀ ਜੀ, ਦੰਦੋਂ ਚਾਰ ਦੰਦ ਚੌਂਕੀ ਆ ਲੈ
ਇਹ ਚੌਕੀ ਹੋਊ ਹਨਾ। ਠੀਕ ਆ, ਚਾਰ ਦੰਦ। ਇਹ ਦਿਨ ਕਹਿ ਕੇ ਲੈਂਦੀ ਆ, ਕਹਿ ਦਿਨ ਕੱਢ ਜੂਗੀ?
ਹੈ ਬਾਈ, ਹਫਤਾ ਕੱਢਦੀ ਆ ਬਾਈ।
ਹਫਤਾ ਬਾਕੀ ਤੇ ਥਾਂ ਤੁਹਾਨੂੰ ਬੜਾ ਸੋਹਣਾ ਕੱਢਦੀ ਤੁਰੀ ਹੁੰਦੀ ਨਾ।
ਬੜਾ ਥੋਂ ਸੋਹਣਾ ਗਾ ਬਾਈ, ਫੇਸ ਕੁਆਲਿਟੀ ਦਿਖਾ ਬੱਚੀ ਦੀ। ਕਿਉਂ ਇੰਨੀਆਂ ਠੰਡੀਆਂ ਬੱਚੀਆਂ ਬਾਈ ਮਿਲਦੀਆਂ ਕਿਤੇ ਨਹੀਂ ਮਿਲਦੀਆਂ।
ਕਿੰਨਾ ਕੁ ਦੁੱਧ ਪਾ ਦੂਗੀ? ਕਿੰਨੇ ਦਿਨ ਪਾ ਦੂਗੀ?
ਕਿਵੇਂ ਬਾਈ?
ਦਿਨ ਕਿੰਨੇ ਕੱਢ ਜੂਗੀ?
ਹਫਤਾ ਕੱਢ ਦੂਗੀ।
ਰੇਟ ਇਹਦਾ ਕੀ ਰਹੂਗਾ?
ਲੈਣ ਦੇਣ ਵਾਲੀ ਗੱਲ ਹੈ, ਬਿਆਸੀ ਹਜ਼ਾਰ ਦੀ ਬੱਚੀ ਦੇਣੀ ਆ ਬਾਈ,
ਬਿਆਸੀ ਹਜ਼ਾਰ ਚੋਂ ਮਾਨਦਾਨ ਹੋ ਜਾਊਗਾ।
ਕਰ ਦੂੰ ਬਾਈ।
ਸੋ ਬਿਆਸੀ ਚੋਂ ਮਾਨਦਾਨ ਹੋ ਜਾਊਗਾ ਤੇ ਬੈੜ ਪਲੂਣ ਪਹਿਲਾ ਸੂਆ ਸੂੰਦੀ ਪਈ ਆ,
ਲੈ ਲੱਤ ਲੈ ਲੈ, ਜਿੱਥੇ ਜਾ ਕੇ ਰੱਖ ਲਈ ਉੱਥੇ ਖੜਾ ਦਿੰਦੀ ਆ, ਐ ਨੀ ਮਾਰੂ।
ਠੰਡੀ ਸੀਲ ਆ ਜਾਵਾਂ।
ਆ ਵੀ ਦੇਖ ਲੈ, ਲੈ ਲੈ ਦੋ ਦੰਦ
ਚਾਰ ਨੰਬਰ ਤੇ ਫੇਰ ਪਲੂਣ ਆ ਗਈ ਹਨਾ, ਦੋ ਦੰਦ, ਬਰਫ ਦੀ ਸਿੱਲੀ, ਫਿਰ ਇਕੱਠੇ ਹੀ ਦੜਾ ਮਾਰੇ ਲੱਗਦਾ ਕਿਤੇ।
ਬਰਫ ਦੇ ਸਿਰੰਗਾਈਆਂ ਇਕੱਠਾ ਹੀ ਆ, ਇੱਕ ਫਾਰਮ ਚ ਲੈਤੀਆਂ ਵੇਂਦੀਆਂ।
ਠੀਕ ਹੈ ਠੀਕ ਹੈ, ਕੈ ਕੁ ਦਿਨ ਕੱਢਦੇ ਸਹੀ ਏ?
ਇਹ ਕੱਢਦੀ ਆ ਬਾਈ ਦਸ ਦਿਨ ਬੱਚੀ।
ਕੀ ਰੇਟ ਰਹੂਗਾ ਇਹਦਾ?
ਲੈਣ ਦੇਣ ਵਾਲੀ ਗੱਲ ਹੀ
ਹਾਂਜੀ,
ਬੱਸੀ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਬੱਚੀ।
ਮਾਨਦਾਨ ਮਾੜਾ ਮੋਟਾ ਹੋ ਜਾਊਗਾ।
ਕਰ ਦੂੰਗਾ ਬਾਈ।
ਦੋ ਦੰਦਾਂ ਕਿ ਚੌਗੀ?
ਦੋ ਦੰਦ ਬਾਈ।
ਦੋ ਦੰਦ। ਮੂੰਹ ਕਰੀ ਮਾੜਾ ਜੋਰੇ ਨੂੰ ਇਹਦਾ।
ਫੇਸ ਕੁਆਲਿਟੀ ਦਿਖਾਓ ਜੀ।
ਸੋ ਵੀਰੋ ਪਹਿਲੇ ਚਾਰ ਦਾ ਦਿਖਾ ਦਿਆਂ ਪਲੂਣ ਬੱਚਿਆਂ ਆਪਾਂ ਤੁਹਾਨੂੰ। ਅੱਗੇ ਆ ਜਾ ਪੰਜ ਨੰਬਰ ਤੇ ਸੂਈ ਸਵਾਈ ਹਨਾ।
ਹਾਂ ਬਾਈ, ਆ ਬੈੜ ਖੜੀ ਆ, ਠੀਕ ਆ, ਉਹ ਖੜੀ ਆ, ਉਹਦੇ ਥੱਲੇ ਦੁੱਧ ਮਾੜਾ ਮੋਟਾ ਛੱਡਿਆ ਵਾ, ਠੀਕ ਆ, ਕੋਈ ਝੂਠ ਵਾਲੀ ਗੱਲ ਨਹੀਂ ਬਾਈ।
ਚੱਲ ਵੱਢ ਨਾ ਦੱਸ ਦੋ, ਚੱਲ ਪਹਿਲੇ ਇਹਦੀ ਡਿਟੇਲ ਦੱਸ।
ਹਾਂ,
ਕਿਹੜਾ ਸੂਆ ਦੂਜਾ?
ਦੂਜਾ ਸੂਆ ਬਾਈ, ਰੀਜਨਲ ਬੱਚੀ ਆ ਬਾਈ, ਪੰਜਾਹ ਜ਼ੀਰੋ ਬਾਹਠ ਦੀ ਜਰਸੀ।
ਬੱਚਾ ਕੀ ਆ? ਜਰਸੀ ਬੱਚੀ ਠਾ ਮਗਰ। ਸੋ ਜਿਵੇਂ ਕਹਿੰਦਾ ਦਾੜੀ ਨਾਲ ਮੁੱਛਾਂ ਵਧੀਆ ਐਵੇਂ ਆ।
ਕੁਆਲਟੀਆਂ ਬਾਈ ਯਾਰ,
ਸੋ ਐਚ ਐਫ ਦੇ ਪੇਟੋਂ ਜਰਸੀ ਪੈਦਾ ਹੋ ਗਈ ਤਾਂ ਮੰਨ ਕੇ ਚੱਲ ਸੁਪਨੇ ਪੂਰੇ ਕਰੂਗੀ ਤੁਹਾਡੇ ਜਮਾ। ਸਵਾਹ ਦੇਖੋ, ਕਾਫੀ ਕਲਰ ਦੇ ਜਰਸੀ ਤਿਆਰ ਹੋਣੀ।
ਕੰਨ ਦੇਖ ਬਾਈ ਢਿੱਲੋਂ, ਕੁਆਲਟੀਆਂ ਬਾਈ ਇਹ ਜਿਹੀਆਂ ਕੱਢਦੀਆਂ ਬਾਈ ਯਾਰ।
ਇਹ ਜਿਹੀ ਦੁੱਧ ਕੱਢਦੀ ਆ ਫਿਰ ਪਲੂਣ ਪੱਚੀ ਪੱਚੀ ਕਿਲੋ ਹਨਾ। ਠੀਕ ਹੈ,
ਆਪ ਦੇ ਥੱਲੇ ਬਾਈ ਪੱਚੀ ਲੀਟਰ ਤਿਆਰ ਹੈ ਥੱਲੇ, ਹਫਤੇ ਦੀ ਸੂਈ ਥੱਲੇ।
ਪੱਚੀ ਲੀਟਰ ਹਾਜ਼ਰ ਆ।
ਹਾਂ, ਇਹਦਾ ਚਵਾ ਕੇ ਦਊਂ ਬਾਈ ਯਾਰ ਚਾਰ ਪੰਜ ਡੰਗ, ਕਿੰਨੇ ਮਰਜ਼ੀ ਡੰਗ ਚੋਵੇ, ਡੱਬਾ ਮਾਰ ਕੇ।
ਰੇਟ ਇਹਦਾ ਕੀ ਰਹੂਗਾ?
ਲੈ ਬਰਫ਼ ਦੀ ਸਿੱਲੀ ਇਹ ਆ।
ਰੇਟ ਇਹਦਾ
ਰੇਟ ਬਾਈ ਲੈਣ ਦੇਣ ਵਾਲੀ ਗੱਲ ਆ, ਕੋਈ ਬਾਹਲਾ ਨਹੀਂ ਹੋਣਾ ਹੈਗਾ, ਇੱਕ ਲੱਖ ਪੱਚੀ ਦੀ ਬੱਚੀ ਦੇ ਦੂੰਗਾ, ਕਰ ਦੂੰਗਾ ਬਾਈ।
ਮਾਨਦਾਨ ਕਰ ਦੇਗਾ। ਠੀਕ ਹੈ, ਅੱਗੇ ਆ ਜਾ ਛੇ ਨੰਬਰ ਤੇ।
ਹਾਂ, ਕੱਚੀ ਆ ਥੋੜੀ ਜੀ।
ਇਹ ਕਿਹੜਾ ਸੂਆ ਜੀ?
ਦੂਜਾ ਸੂਆ ਜੀ ਇਹਦੇ ਨਾਲ, ਗੱਭਣ ਆ ਜੀ, ਕੱਢਦੀ ਆ ਜੀ ਦਸ ਬਾਰਾਂ ਦਿਨ।
ਇਹ ਗੱਭਣ ਆ ਹਨਾ। ਕਿੰਨੇ ਦਿਨ ਕੱਢਦੀ ਹੈ? ਦਸ ਬਾਰਾਂ ਦਿਨ ਸੂਣ ਚ ਬਾਕੀ ਆ।
ਹਾਂ ਲੈ
ਕੀ ਅੰਦਾਜ਼ਾ ਦੁੱਧ ਵਾਲੇ ਦਾ ਆਪਾਂ ਨੂੰ?
ਦੁੱਧ ਬਾਈ ਪਿਛਲੇ ਸੂਏ ਬੱਤੀ ਤੇਤੀ ਲੀਟਰ ਚੋਇਆ ਵਾ ਮਾਲਕਾਂ ਦਾ।
ਠੀਕ ਹੈ, ਤੀਹ ਮੰਨ ਕੇ ਲੈ ਜੇ ਬੰਦਾ।
ਹਾਂ ਨਹੀਂ ਬਾਈ, ਤੀਹ ਨਹੀਂ, ਪੈਂਤੀ ਲੀਟਰ ਦੁੱਧ ਪਾਊਗੀ ਬੈੜ।
ਠੀਕ ਹੈ, ਰੇਟ ਇਹਦਾ ਕੀ ਰਹੂ?
ਰੇਟ ਬਾਈ ਲੈਣ ਦੇਣ ਵਾਲੀ ਗੱਲ ਇੱਕ ਲੱਖ ਤੇ ਚਾਰ ਹਜ਼ਾਰ ਦੀ ਬੱਚੀ ਦੇ। ਫੇਸ ਕੁਆਲਿਟੀ ਦਿਖਾ ਦੇ ਮੜੀ ਮੜੀ, ਤੋੜ ਕੇ ਦਿਖਾਵਾਂ ਦੇ ਬੱਚੀ ਇੱਕ ਬੱਚੀ
ਲੱਖ ਦੀ ਦੇ ਦੇਗਾ? ਲੱਖ ਦੀ ਹੋ ਜੂ ਕਿ ਨਹੀਂ ਹੁੰਦੀ?
ਹੈ ਬਾਈ।
ਲੱਖ ਦੀ
ਲੱਖ ਦੀ ਕਰ ਦਾਂਗੇ ਫਿਰ, ਕੋਈ
ਪਰ ਲੱਖ ਦੀ ਹੋ ਜੂਗੀ, ਇਹ ਤੋਂ ਬਾਅਦ ਤੋੜ ਤੇ ਜਾਣੀ ਹੋਣਾ। ਤੇ ਬੈੜ ਚੰਗੀ ਆ, ਵੱਡੀ ਬੁੱਢੀ ਪਲੀ ਪੁਲੀ ਬਹੁਤ ਜ਼ਿਆਦਾ ਆ ਹਨਾ।
ਨਹੀਂ ਬਾਹਲਾ ਨਹੀਂ। ਦੇਖ ਬੱਚੀ ਬਾਹਲੀ ਆ, ਇੱਥੇ ਸਾਫ ਥਾਂ ਦੇਖ,
ਠੀਕ ਹੈ, ਸੋ ਤੋਰਾ ਵਗੈਰਾ ਚੈੱਕ ਕਰੋ, ਬੈੜ ਦਾ ਚੰਗਾ ਸੋਹਣਾ ਸਾਫ ਸੁਥਰਾ, ਵਜਨ ਵੀ ਚੰਗਾ, ਚੰਗੀ ਕੇਅਰ ਕਰਾਂਗੇ। ਤੀਹ ਤੋਂ ਬੱਤੀ ਤੇਤੀ ਬੱਤੀ ਤੇਤੀ ਬੱਤੀ ਤੇਤੀ।
ਕਦੇ ਤਲਿਆਰਾ ਨਹੀਂ ਪਿਆ ਬਾ ਬੱਚੀਆਂ ਦੇ, ਤਾਂ ਕਰਕੇ ਨਹੀਂ ਮੈਂ ਤੋਰਦਾ ਸੀਗਾ ਬਾਈ, ਖਿੱਚ ਵਾਲੀਆਂ ਕਰ ਦਿੰਦੀਆਂ।
ਠੀਕ ਹੈ, ਨਿੱਗਰ ਤੇ ਡਬਲ ਡੋਲ ਬਹੁਤ ਆ ਹਨਾ, ਫੁੱਲ ਬਾਡੀ weight ਆ, ਲਿੱਸੀ ਨਾ ਵੀ ਕਿਸੇ ਪਾਸੇ ਨਹੀਂ।
ਹਾਂ ਹਾਂ, ਕਿਸੇ ਪਾਸਿਓਂ ਨਹੀਂ ਬਾਈ। ਚਲੋ ਹਾਂਜੀ, ਇਹ ਆਪਣੇ ਸੂਆ ਹੀ ਦੂਜਾ, ਆਪਣੇ ਘਰ ਦੀ ਵੱਛੀ ਆ, ਉਧਰੋਂ ਲਿਆ ਕੱਢ ਕੇ, ਗੋਹਾ ਸਾਰਾ ਕੁਝ ਉਵੇਂ ਹੀ ਲੱਗਿਆ ਪਿਆ ਵੱਛੀਆਂ ਦੇ।
ਤੇ ਜਿਹੜੀ ਆਪਾਂ ਇਹ ਵੱਡੀ ਵੱਛੀ ਦੇਖੀ ਜਾਂਦੇ ਆ, ਇਹ ਸੂਆ ਕਿਹੜਾ ਜੀ? ਠੀਕ ਹੈ, ਤੇਰੀ ਫਾਰਮ ਚੋਂ ਉਧਰੋਂ ਲੈ ਕੱਢ ਕੇ। ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ, ਇਹਨੂੰ ਬਾਈ ਸੂਈ ਨੂੰ ਹੋ ਗਏ ਬਾਰਾਂ ਤੇਰਾਂ ਦਿਨ। ਲੇਵਾ ਦੇਖ ਆ ਕੇ ਢਿੱਲੋਂ ਕੋਲੇ, ਲੈ
ਫਿੱਟ ਫਾੜ ਲੇਵਾ। ਦੁੱਧ ਕਿੰਨਾ ਕੁ ਆਉਣਾ ਹਾਜ਼ਰ?
ਵੀਹ ਲੀਟਰ ਬਾਈ ਚਵਾ ਕੇ ਦੂੰਗਾ ਡੱਬਾ ਮਾਰ ਕੇ।
ਦੋ ਟਾਈਮ।
ਹਾਂ ਬਾਈ, ਬਿਲਕੁਲ ਬਾਈ,
ਠੀਕ ਹੈ, ਤੇ ਰੇਟ ਇਹਦਾ ਕੀ ਰਹੂਗਾ?
ਲੈਣ ਦੇਣ ਵਾਲੀ ਗੱਲ ਹੀ ਢਿੱਲੋਂ, ਇੱਕ ਲੱਖ ਪੰਜ ਦੀ ਬੱਚੀ ਛੱਡ ਦਾਂਗੇ।
ਹਾਂਜੀ, ਇੱਕ ਲੱਖ ਪੰਜ ਹਜ਼ਾਰ ਦੀ, ਵੀਹ ਲੀਟਰ ਦੁੱਧ ਮਿਣ ਕੇ ਦੇਗਾ।
ਆਪਣੇ ਫਾਰਮ ਦੀ ਬੱਚੀ ਆ, ਭੁੱਲਰ ਡੈਰੀ ਫਾਰਮ ਦੀ ਬੈੜ ਆ,
ਠੀਕ ਹੈ, ਘਰ ਦੀ ਬਰੀਡ ਹੋਮ ਬਰੀਡ ਤਿਆਰ ਕਰੀ ਵੀ ਆ,
ਹੋਮ ਬਰੀਡ, ਆਪਣੇ ਘਰ ਦੀ ਬੱਚੀ ਆ। ਫੇਸ ਕੁਆਲਿਟੀ ਬੋਦੀ ਬਾਦੀ ਬਾਹਲੀ ਚੰਗੀ ਆ ਬੱਚੀਆਂ ਦੇ।
ਨਾੜਾ ਨੂੜਾ ਨਾਲ ਗੁੰਦੀ ਪਈ ਹੈ ਜਮਾ ਹਨਾ।
ਆਦਿ ਦੀਆਂ ਭੈਣਾਂ ਉਹ ਫਿਰਦੀਆਂ ਕਾਲੀਆਂ, ਉਹ ਦੇਖੋ ਉਧਰ ਫਿਰਦੀਆਂ।
ਠੀਕ ਹੈ, ਇਹਦੇ ਜਨਰੇਸ਼ਨ ਵੀ ਹੋਊ ਕੋਈ ਬੱਚਾ ਕੱਟਾ ਇਹਦਾ।
ਹਾਂ, ਬੱਚਾ ਵੀ ਹੈਗਾ ਜੀ ਇਹਦਾ।
ਠੀਕ ਹੈ, ਜਿਹੜੀ ਐਂਡ ਤੇ ਖੜੀ ਹੈ ਬੈਡ।
ਐਰ ਸ਼ਹਿਰ ਜੀ,
ਠੀਕ ਹੈ, ਇਹ ਕਦੋਂ ਸੂਈ ਹੈ?
ਇਹਨੂੰ ਸੂਈ ਨੂੰ ਤਿੰਨ ਦਿਨ ਹੋਏ ਜੀ। ਆ ਦੇਖ ਅਰਮਾਡਾ ਸੈਕਸਰ ਦੀ ਬੱਚੀ ਬਾਈ ਮਗਰ,
ਠੀਕ ਹੈ, ਰਮਾਡਾ ਦੀ ਬੱਚੀ ਆ ਗਈ ਪਿੱਛੇ।
ਨਾੜੂਆ ਦੇਖ ਨਾਲ ਕੱਚਾ
ਠੀਕ ਹੈ, ਦੁੱਧ ਕਿੰਨਾ ਹੁਣ ਚੋਣ ਵਾਲਾ?
ਉਹਦੇ ਚੋਣ ਵਾਲਾ ਬਾਈ ਇਹ ਥੱਲੇ ਬਾਰਾਂ ਲੀਟਰ ਆ।
ਇਸ ਟਾਈਮ।
ਛੇ ਲੀਟਰ ਟਾਈਮ ਦਾ,
ਛੇ ਲੀਟਰ ਟਾਈਮ ਦਾ, ਤਿੰਨ ਨੇ ਸੂਈ ਥੱਲੇ ਬੈੜ ਦੁੱਧ ਪਾ ਦੂ ਬਾਈ ਤੇਈ ਲੀਟਰ,
ਵੀਹ ਮੰਨ ਕੇ ਲੈ ਜੇ ਬੰਦਾ।
ਵੀਹ ਮੰਨ ਕੇ ਲੈ ਜੇ। ਚੱਲ ਬਾਈ ਪਚਾਸੀ ਹਜ਼ਾਰ ਦੀ ਬੱਚੀ ਛੱਡ ਦੂੰਗਾ ਬਈ ਯਾਰ, ਸ਼ਹਿਰ ਆ।
ਰੇਟ ਕੀ ਰਹੂ ਇਹਦਾ? ਠੀਕ ਹੈ, ਨੰਬਰ ਬੋਲ ਜੀ ਆਪਣਾ।
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ।
ਠੀਕ ਹੈ, ਜਦ ਮਰਜੀ ਵੀਰ ਪਹੁੰਚੇ, ਗਾਵਾਂ ਹੁੰਦੀਆਂ ਹੀ ਆ ਹੁਣ।
ਬਾਈ ਹੁੰਦੀਆਂ ਹੀ ਆ, ਖੜੀਆਂ ਹੀ ਰਹਿੰਦੀਆਂ ਬਾਈ, ਦਸ ਪੰਦਰਾਂ ਬੜਾ ਖੜੀਆਂ ਹੁੰਦੀਆਂ। ਪਹਿਲਾਂ ਵੇਚ ਕੇ ਹਟਿਆ ਦੂਜੀਆਂ ਬੜਾ, ਜਿਵੇਂ ਆਹ ਗਰਲੈਂਡੋ ਵੇਚਿਆ, ਗਰਲੈਂਡੋ ਵੀ ਨਹੀਂ ਮਿਲਦੀ ਹੈਗੀ ਇਹ ਜੀ ਬਾਈ ਕਿਤੇ।
ਠੀਕ ਹੈ, ਇਹ ਜਾਣ ਜਾਣੇ। ਠੀਕ ਹੈ, ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ, ਵੀਡੀਓ ਦੇਖ।
ਹਾਂ।